ਬਾਕੀ ਜਦੋਂ ਚੱਲਣੀ ਆ, ਉਦੋਂ ਗੁਰਦੀਪ ਦਾ ਮੂੰਹ ਸਹੀ ਹੋਣਾ ਪ੍ਰੋਪਰ ਤੌਰ ਤੇ।
ਕੁੜੀਆਂ ਦੇ ਚਿਹਰੇ ਤੇ ਰੌਣਕ ਆਈ।
3 ਦਿਨ ਕੰਮ ਖਰਾਬ ਸਾਡਾ ਰੁਕ ਗਿਆ।
ਤੇ ਇਹਨਾਂ ਦਾ ਜਿਹੜਾ ਕੰਮ ਰੁਕਿਆ ਸੀ, ਉਹ ਫਿਰ ਤੋਂ ਚੱਲ।
ਸੰਦੀਪ, ਚੰਗੀ ਹੋਏ ਨਾ, ਇਹਨੂੰ ਅੱਜ ਮੂਧਾ ਮਾਰਦੇ ਫੜ ਕੇ ਇਹਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਵਲੌਗ ਥੋੜਾ ਜਿਹਾ ਵਧੀਆ ਵਧੀਆ ਵੀ ਰਹੂਗਾ, ਤੁਹਾਨੂੰ ਵੀ ਕੁਝ ਸਿੱਖਣ ਨੂੰ ਮਿਲੂ, ਜਿਹੜੀਆਂ ਭੈਣਾਂ ਮਸ਼ੀਨਾਂ ਯੂਜ਼ ਕਰਦੀਆਂ ਨੇ।
ਵੀਰੇ, ਤੁਸੀਂ ਕਿੱਥੋਂ ਆ? ਮਾਨਸੇ ਤੋਂ ਆ ਤੁਸੀਂ?
ਕਿੱਥੋਂ? ਲੁਧਿਆਣਾ। ਲੁਧਿਆਣਾ ਪੰਜਾਬ ਤੋਂ ਹੀ ਆ ਵੀਰ ਆਪਣਾ ਇਹ। ਤੇ ਮਸ਼ੀਨ ਹੁਣ ਮਤਲਬ ਜਿਹੜੀਆਂ ਭੈਣਾਂ ਨੂੰ ਨਾ ਪ੍ਰੋਬਲਮ ਆ ਜਾਂਦੀ ਆ, ਵੱਡੀ ਮਸ਼ੀਨ ਦੇ ਵਿੱਚ ਕੋਈ ਪ੍ਰੋਬਲਮ ਆਈ ਸੀ। ਇਹ ਕੀ ਕਰ ਰਹੀ ਗੁਰਦੀਪ? ਗੁਰਦੀਪ ਤੋਂ ਪੁੱਛ ਬਾਕੀ ਨੂੰ।
ਇੱਕ ਧਾਗਾ ਜਿਹੜਾ ਉੱਪਰਲਾ ਸੀ, ਉਹ ਨੀਚੇ ਲੈ ਜਾਂਦੀ ਸੀ, ਜਿਹਦੇ ਵਿੱਚ ਨਾਲ ਹੀ ਕੱਪੜਾ ਇਕੱਠਾ ਕਰ ਦਿੰਦੀ ਸੀ।
ਗੰਢ ਬਣ ਜਾਂਦੀ।
ਜੋ ਕਿ ਸਾਡੇ ਸਮਝ ਤੋਂ ਬਾਹਰ ਹੋ ਗਿਆ ਸੀ, ਬਹੁਤ ਮੱਥਾ ਮਾਰਿਆ।
ਤੇ 2 ਦਿਨ ਤੋਂ ਗੁਰਦੀਪ ਦਾ ਮੂੰਹ ਉਤਰਿਆ ਹੋਇਆ ਹੈ, ਹਜੇ ਵੀ ਉਤਰਿਆ ਹੀ ਹੋਇਆ ਵਾ। ਬਾਕੀ ਜਦੋਂ ਚੱਲਣੀ ਆ, ਉਦੋਂ ਗੁਰਦੀਪ ਦਾ ਮੂੰਹ ਸਹੀ ਹੋਣਾ ਪ੍ਰੋਪਰ ਤੌਰ ਤੇ, ਨਹੀਂ ਤਾਂ ਗੁਰਦੀਪ ਦੀ 5-6 ਲੱਖ ਵਾਲੀ ਮਸ਼ੀਨ ਉਹ ਠੂ। ਤੇ ਰਿਸਕ ਵੀ ਵੱਡੇ ਆ ਚੀਜ਼ਾਂ ਤੇ, ਚੱਲਦੇ ਸੋਹਣੇ ਲੱਗਦੇ, ਰਿਸਕ ਵੀ।
ਚੱਲਦੀਆਂ ਹੀ ਸੋਹਣੀਆਂ ਲੱਗਦੀਆਂ ਭਰਾਵਾ। ਵੀਰੇ, ਤੂੰ 2 ਦਿਨ ਆਇਆ ਨਹੀਂ, ਇਸ ਤੋਂ ਤੈਨੂੰ ਉੱਥੋਂ ਚੱਕ ਕੇ ਲਿਆਉਣ ਨੂੰ ਤਿਆਰ ਸੀ ਜਿੱਥੇ ਤੂੰ ਬੈਠਾ।
ਕਿੱਥੇ ਸੀ?
ਇਹ ਬਰਨਾਲੇ ਸੀ, ਬਰਨਾਲੇ ਵੀ ਕੱਲ ਆਪਾਂ ਨੂੰ ਕਹਿੰਦੇ 4 ਵਜੇ ਆਉਂਗਾ, ਆਏ ਨਹੀਂ ਤੇ ਫਿਰ ਅੱਜ ਆਏ। ਗੰਗਾ ਨਗਰ ਸੇ ਆਏ, ਠੀਕ ਹੈ।
ਬਰਨਾਲੇ ਰਹਿ ਪਏ ਵੀਰੇ ਰਾਤ।
ਫਿਰ ਆ ਸਫ਼ਰ ਵੀ ਨਹੀਂ ਕੀਤਾ ਜਾਂਦਾ ਇਹਨਾਂ।
ਨਿਹਾਲ ਸਿੰਘ ਵਾਲੇ ਨੇੜੇ ਹੀ ਆ।
ਨਿਹਾਲ ਸਿੰਘ ਵਾਲਾ ਮੋਗੇ ਨਾਲ ਇੱਥੇ ਰਹਿਣਾ।
ਰਾਤ ਉੱਥੇ ਉਹਦੇ ਕੀਤਾ ਸੀ ਕੰਮ ਨੇ ਉੱਥੇ ਹੀ।
ਅਸਲ
ਤੇ ਤੂੰ ਉਹ ਰਾਤ ਦਾ ਦੱਸਦਾ ਤੈਨੂੰ ਗੱਡੀ ਤੇ।
ਨਹੀਂ, ਇੱਕ ਹੀ ਇੱਕ ਹੀ ਉਹ।
ਸੰਦੀਪ, ਚੰਗੀ ਹੋਏ ਨਾ, ਇਹਨੂੰ ਅੱਜ ਮੂਧਾ ਮਾਰਦੇ ਫੜ ਕੇ ਇਹਨੂੰ। ਸੰਦੀਪ, ਹੁਣ ਨਹੀਂ ਤੈਨੂੰ ਗੁੱਸਾ ਚੜਦਾ, ਛਿੱਤਰ ਖਾਈ ਜਾਨੀ ਇਹ ਤੋਂ।
ਰਹਿ ਗਈਆਂ ਜੇ ਤੂੰ ਕਹੇ ਤੇਰੇ ਤੇ ਤਰਸ ਖਾ ਲੂਗੀ। ਹੁਣ ਤਾਂ ਅੱਗੋਂ ਬਰਾਬਰ ਸੁੱਟਣੀ ਕਿੱਥੇ ਡਾਂਗ।
ਅੱਜ ਕੱਲ ਪੈਸਾ ਬਣਦਾ, ਗੁੱਸਾ ਨਹੀਂ ਚੜਦਾ।
ਹਾਂ, ਲੈ।
ਬਿਜ਼ਨਸ ਵੂਮੈਨ ਆ।
ਖਾ ਲਈਦਾ ਜੇ ਗੁੱਸਾ ਖਾ ਜੇ ਨਾ।
ਬਿਜ਼ਨਸ ਵੂਮੈਨ ਆ।
ਤੁਸੀਂ ਕਰ ਲਓ, ਕਰ ਲਓ ਤੁਸੀਂ ਵਾਲੇ।
ਇੱਧਰ ਵੇਖ।
ਹਾਂ।
ਫੇਰ ਇੱਥੇ ਧੱਕੇ ਖਾ ਕੇ ਸਾਰਾ ਪਿੰਡ ਇਕੱਠਾ ਕਰ ਲਿਆ ਨਾਲ ਤੇ ਪਰਸ ਐ ਪਾਇਆ ਜਿਵੇਂ ਸਾਰੇ ਡਾਲਰ ਇਹਦੇ ਚ ਹੀ ਪਾਏ ਹੁੰਦੇ ਆ।
ਨਹੀਂ ਨਹੀਂ, ਉਹ ਕੀ ਹੁੰਦੇ ਆ ਉੱਥੋਂ ਦੇ?
ਸ਼ੇਕ।
ਸ਼ੇਕ ਨਹੀਂ ਨਹੀਂ, ਉੱਥੇ ਪੈਸਾ ਕਿਹੜਾ ਚੱਲਦਾ ਵਾ ਦੁਬਈ 'ਚ? ਦਰਾਮ ਪਾਉਣੇ, ਦਰਾਮ ਅਗਲੇ ਨੇ।
ਮੈਂ ਲੱਖ ਦਰਾਮ ਫੜਾਦਾ ਆਪਣਾ ਸਮਾਨ ਦਾ, ਠੀਕ ਆ ਨਾ ਗੱਗੂ, ਕਿ ਆਪਣਾ ਸਮਾਨ ਲੈ ਆਏ ਯਾਰ, ਲੱਖ ਬਹੁਤ ਆ।
ਦਿਨਾਰ, ਦਰਾਮ ਥੋੜਾ ਹੁੰਦਾ, ਦਿਨਾਰ ਚੱਲਦੇ ਆ।
ਦਰਾਮ।
ਦਿਨਾਰ ਚੱਲਦੇ ਆ।
ਦਰਾਮ ਚੱਲਦੇ ਆ।
ਦਿਨਾਰ ਚੱਲਦੇ ਆ।
ਚਲੋ ਤੁਸੀਂ ਦੱਸਿਓ, ਦਰਾਮ ਚੱਲਦੇ ਕਿ ਦਿਨਾਰ ਦਨੂਰ ਜੋ ਵੀ ਚੱਲਦਾ ਦੱਸਿਓ।
ਚੱਲਦੇ ਆ।
ਚੌਥੀ ਵਾਰ ਚੱਲਾਂ ਭਾਈ, ਹੁਣ ਪਤਾ ਲੱਗੂ ਉੱਥੇ ਲੈ। ਦਿਨਾਰ ਕੀ?
ਮਾਰਾ ਚੱਲ, ਟਿਕਟ ਤੇਰੀ ਮੈਂ ਕਰਾਵਾਂ ਤੇ ਤੂੰ ਵੇਖ ਕੇ ਹੁਣੇ ਦਰਾਰ ਵਾਲੇ।
ਵੇਖ। ਇਹਨੂੰ।
ਆ।
ਗੁੱਗੂ ਨੂੰ ਜਾਣਾ ਸੀ, ਉਹਨੂੰ ਤਾਂ ਨਾਲ ਨਹੀਂ ਲੈ ਕੇ ਚੱਲਿਆ, ਐਡਾ ਧੋਖੇਬਾਜ਼ ਕਰ ਗਿਆ ਵਾ।
ਤੂੰ ਦੱਸ।
ਇੰਨਾ ਧੋਖਾ ਕਰ ਗਿਆ ਤੂੰ।
ਆ ਉਹਨੇ ਦੱਸਿਆ ਮੈਨੂੰ ਧੋਖੇਬਾਜ਼ ਦਾ ਪਾਸਪੋਰਟ ਐਕਸਪਾਇਰ ਨਿਕਲਿਆ।
ਤੇ ਉਹ ਤਾਂ ਤੇਰੀ ਸੁਰਤ ਕਾਇਮ ਕਰਨੀ ਚਾਹੀਦੀ ਕਿ ਕਿਸੇ ਦੀ ਕਰਨੀ ਚਾਹੀਦੀ? ਉਹਨੇ ਤਾਂ ਨਹੀਂ ਬਣਾ ਕੇ ਲਿਆ ਕੇ ਦੇਣਾ।
ਬੜੀ ਕੀਤੀ ਕੋਸ਼ਿਸ਼ ਬਣਾਉਂਦੀ ਏ, ਪਿੱਛੇ ਗੋਤ ਲਿਖਾ ਲਈ ਇਹਨੇ।
ਹੁਣ ਗੋਤ ਕਹਿੰਦੇ ਉਹਨਾਂ ਦੇ ਲਿਖਾ ਸਕਦੇ।
ਹੁਣ ਤੁਸੀਂ ਮੈਨੂੰ ਹੋਰ ਕੰਟਰੀ ਸੱਦ ਸਕਦੇ ਹੋ, ਮੈਂ ਪਾਸਪੋਰਟ ਨਵਾਂ ਬਣਾ ਲੈਣਾ ਕਿਸੇ ਵੀ ਕੰਟਰੀ 'ਚ।
ਅਜੇ ਵੀ ਨਹੀਂ ਬਣਿਆ ਪਾਸਪੋਰਟ, ਅਜੇ ਵੀ ਮਹੀਨਾ ਲੱਗ ਜਾਣਾ ਇਹਦਾ।
ਨਾ ਬਾ, ਮੈਨੂੰ ਸੱਦ ਲਿਓ ਤੁਸੀਂ ਬਸ।
ਪਹਿਲਾਂ ਅਖਬਾਰ 'ਚ ਕਢਾਉਣਾ ਪੈਣਾ ਤੈਨੂੰ, ਫਿਰ ਉਹ ਤੂੰ ਪ੍ਰੂਫ ਚੇਂਜ ਕਰਾਏਗਾ।
ਮੇਰੀ ਗੱਲ ਸੁਣੀ, ਮੈਂ ਲਾਈਕ ਨਹੀਂ ਕਰਦਾ ਆਪਾਂ ਨਹੀਂ ਜਾਂਦੇ।
ਤੁਹਾਡੇ ਕੋਲੇ ਗੱਡੀਆਂ 'ਚ ਤੇਲ ਵਾਧੂ ਆ।
ਆਵੇ ਨਹੀਂ ਸਨੋਵਰ ਭਰਾ, ਅੱਜ ਬਜਟ ਇਹਦੇ
ਨਹੀਂ, ਮੂਤਰਾਂ ਚੱਲਦੀਆਂ ਹੋਈਆਂ ਗੱਡੀਆਂ।
ਬਜਟ ਹਾਈ ਆ।
ਇੱਕ ਗੱਡੀ ਦਾ।
ਦੁਬਈ ਚੱਲੇ ਆ, ਉਹਨੂੰ ਸਵਿਫਟ
ਸਵਿਫਟ ਹੀ ਵੱਧ ਖਾਂਦੀ ਇੱਕ ਦਿਨ ਦਾ। ਹੈਲੋ।
3000 ਦਾ ਖਾ ਜਾਂਦੀ।
ਉਹ 3000 ਦਾ ਫਰੀਦਕੋਟ ਦਾ ਹੀ ਖਾ ਗਈ, ਇੱਕ ਗੇੜਾ ਮੋਗਾ ਦੇ ਫਰੀਦਕੋਟ ਦਾ।
ਨਾਲ ਆਇਆ ਕਰ ਸਵਿਫਟ ਦੇ ਗੇੜੇ।
ਉਹ ਫੇਰ ਖਾਂਦੀ।
ਚੱਲ ਗੁੱਗੂ।
ਲੱਗ ਜੇ ਨਾ।
3 ਵਜੇ ਆ, 2 ਵਜੇ, 1 ਵਜੇ।
ਅੰਮ੍ਰਿਤਸਰ ਉੱਥੋਂ ਆਇਆ, ਸਾਰੀ ਮੋਗੇ ਆ ਗਈ, ਫੇਰ ਜਗਮਗ ਜਗਮਗ।
ਕੰਨਾਂ ਨੂੰ ਹੱਥ ਲਾਉਣਗੇ, ਇਹਦੀ ਬਾਕੀ ਨਹੀਂ ਚੱਲੀ।
ਨੁਕਸ ਧਾਗਾ ਹੀ ਫਸਿਆ ਸੀ ਕੱਲਾ, ਉਹ ਕੱਢਤਾ ਨੇ।
ਹੈ?
ਹਾਂ।
ਇੰਨਾ ਕੁ ਨੁਕਸ ਸੀ?
ਬਸ ਇੰਨਾ ਕੀ ਨੁਕਸ।
ਭੈਣ ਜੀ ਵੇਖ ਕਿਦਾਂ ਉਹ ਟੈਨਸ਼ਨ ਚ ਡਿੱਗੀ ਪਈ। ਤੇ ਆਹ ਫੱਟੇ ਜੋੜ ਲਓ ਨਾ, ਵੇਖੋ ਟੇਪ ਜੀ ਵਾਲੇ।
ਇਹ ਟੇਪ ਲਾਈ ਆ, ਉਹ ਜੋੜਦੇ ਪਏ ਬਾਈ।
ਸ਼ਾਇਦ ਨਿੱਕਾ ਹੀ ਨੁਕਸ ਸੀ ਕੋਈ। ਹੁਣ ਚਲਾ ਕੇ ਵੇਖਣੀ ਪਰ ਅਜੇ।
ਹਾਂ, ਅਜੇ ਚਲਾ ਕੇ ਵੇਖਣੀ, ਬਸ ਕੱਲਾ ਧਾਗਾ ਹੀ ਫਸਿਆ ਸੀ ਹਨਾ ਬਸ।
ਕਿੱਥੇ ਫਸੇ ਗਾਂ ਕਿਤੇ?
ਇੱਥੇ ਹੀ ਫਸਿਆ ਸੀ।
ਤੇ ਇਹ ਤਾਂ ਮਰ ਗਈ ਲੱਭ ਲੱਭ ਕੇ।
ਆ ਇਹ ਤਾਂ ਨਿਕਲਿਆ ਨਹੀਂ ਧਾਗਾ ਹੀ।
ਮੈਂ ਕਿਹਾ ਆਪ ਖੋਲ ਕੇ, ਫਿਰ ਨਹੀਂ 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 ਨਹੀਂ, ਤੁਹਾਨੂੰ ਨਹੀਂ ਪਤਾ।
ਉਹ ਉਤਲੇ ਪਾਸੇ ਉਹਨੇ ਖੋਲੀ ਆ।
ਹੈ?
ਨਹੀਂ ਨਹੀਂ, ਉਹ ਤਾਂ ਵੈਸੇ ਹੀ ਖੋਲੀ ਵੀ ਉੱਥੇ ਤਾਂ ਨਹੀਂ ਕੋਈ ਨੁਕਸ ਹੈਗਾ।
ਤੁਹਾਡੀ ਨੌਲੇਜ 'ਚ ਕੋਈ ਵੱਡੀ ਮਸ਼ੀਨ ਹੈ ਨਹੀਂ ਸੇਲ? ਹੈ? ਹੈਗੀਆਂ ਵਾ? ਕਿੱਥੇ ਆ? ਹੈ? ਨਹੀਂ ਨਹੀਂ, ਲੈਣੀਆਂ। ਹਾਂ, ਪੁੱਛ ਲੈਣਾ ਚਾਹੀਦਾ ਨਾ, ਕਿਉਂਕਿ ਮਕੈਨਿਕ ਨੂੰ ਵੀ ਪਤਾ ਹੁੰਦਾ ਆ। ਸੋ ਤੁਸੀਂ ਵੀ ਇਦਾਂ ਹੀ ਜਦੋਂ ਕੋਈ ਮਕੈਨਿਕ ਆ ਉਹਨੂੰ ਪੁੱਛ ਲਿਆ ਕਰੋ, ਬਹੁਤ ਫਾਇਦਾ। ਸਾਨੂੰ ਉਹ ਮਕੈਨਿਕ ਨੇ ਦਵਾਈ ਸੀ ਅੱਗੇ, ਬਹੁਤ ਅੱਛਾ ਰੇਟ ਮਿਲ ਗਿਆ ਸਾਨੂੰ। ਇਹ ਤਾਂ ਚਲੋ ਬ੍ਰੈਂਡ ਨਿਊ ਹੋਈ ਸੀ ਤੇ ਹੁਣ ਵੀ ਬ੍ਰੈਂਡ ਨਿਊ ਆ ਜਾਣੀ। ਆ ਗਏ ਜੀ।
ਤੇ ਮਾਰ ਸਹੀ ਫਿਰ, ਤੇਰਾ ਬਣਦਾ ਵੇਖੀ ਅੱਜ ਕੀ।
ਹਾਏ ਹਾਏ, ਜ਼ੋਰ ਨਾ ਮਾਰਤੀ, ਮਗਰੇ ਲੱਗ ਗਿਆ ਇਦਾਂ ਹੀ, ਇਦਾਂ ਨਾ ਜਾਵੀ ਨਾ ਓਏ ਓਏ, ਜਾਵੇ ਨਾ ਜਾਵੇ।
ਡੰਗਰ ਜਿਹਾ।
ਚੱਲ।
ਆ ਤੂੰ ਇੱਧਰ ਆ। ਹਾਂ, ਸਿਰ ਨਾ ਪਾੜਿਆ ਤੇਰਾ ਅੱਜ, ਮੈਨੂੰ ਕਿਹਨੇ ਨੀ ਕਹਿਣਾ। ਹਾਂ ਆ ਫਿਰ ਲਾਈ ਸਹੀ ਆ, ਫੱਟਾ ਦੀ ਨਾ, ਫੱਟਾ ਸਿਰ 'ਚ ਹੀ ਪੈਣਾ ਏ ਤੇਰੇ। ਹਾਂ, ਅੰਦਰ ਹੀ ਬੈਠੀ ਆ।
ਚੱਲ ਚੱਲ ਚੱਲ।
ਉਹ ਸੋਫੇ ਤੇ ਇੱਧਰਲੇ ਸੋਫੇ ਤੇ ਹਰਮਨ ਪਰ।
ਪਰੇ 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 ਗਾਂਹ।
ਓਏ ਉਹ
ਲੈ ਹੁਣ ਕਿੰਨੇ
ਦੇਖ ਲਓ ਜੀ, ਜਦੋਂ ਬੰਦੇ ਦੀ ਆਪਦੀ ਮਸ਼ੀਨ ਖਰਾਬ ਹੁੰਦੀ, ਕਿਵੇਂ ਬਹਿ ਬਹਿ ਕੇ ਦੇਖਦੀਆਂ ਬਿਨਾਂ ਪੀੜ੍ਹੀ ਤੋਂ, ਬਿਨਾਂ ਕਾਜ ਤੋਂ। ਉਦਾਂ ਭਲਾ ਇਹਨਾਂ ਨੂੰ ਕਹਦੇ ਪੈਰਾਂ ਭਰ ਬਹਿ ਨੂੰ ਜਮਾਂ ਨਾ ਬੈਠਣ, ਪਰ ਹੁਣ ਵਿੱਚ ਬੈਠੀਆਂ ਆਪਦੀ ਮਸ਼ੀਨ ਲਈ। ਅੱਜ ਤੀਜਾ ਦਿਨ ਆ, ਇਹਨਾਂ ਨੂੰ ਕੁਛ ਸੁੱਝਦਾ ਔੜਦਾ ਨਹੀਂ ਪਿਆ। ਨਾ ਇਹਨਾਂ ਦਾ ਕਿਸੇ ਨੂੰ ਬੁਲਾਉਣ ਨੂੰ ਜੀ ਕਰਦਾ, ਨਾ ਕਿਸੇ ਨਾਲ ਗੱਲ ਕਰਨ ਨੂੰ ਜੀ ਕਰਦਾ। ਜਿਵੇਂ ਨਾ ਰੋਟੀ ਪਾਣੀ ਪਚਣਾ ਹੀ ਬੰਦ ਹੋ ਗਿਆ ਇਹਨਾਂ ਨੂੰ।
ਨਾ ਇਹਨਾਂ ਨੂੰ ਕੁਛ ਨਹੀਂ ਸੁੱਝਦਾ ਵੀ ਹਾਏ ਸਾਡੇ ਆਰਡਰ ਲੇਟ ਹੋ ਜਾਣਗੇ। ਤੇ ਉਹ ਹੁੰਦੇ ਵੀ ਆ ਭਾਈ, ਟੈਨਸ਼ਨ ਵੀ ਹੁੰਦੀ ਆ, ਕਿਉਂਕਿ ਆਰਡਰ ਵਾਲਿਆਂ ਨੇ ਤਾਂ ਆਪਦੇ ਟਾਈਮ ਤੇ ਮੰਗ ਲੈਣਾ, ਪਰ ਮਸ਼ੀਨਰੀਆਂ ਚੱਲਦੀਆਂ ਜਦੋਂ ਖੜ੍ਹ ਜਾਂਦੀਆਂ ਨਾ, ਔਖਾ ਵੀ ਬੜਾ ਹੁੰਦਾ। ਤੇ ਸਾਨੂੰ ਪਤਾ ਕਿ ਸਾਨੂੰ ਅੱਜ ਤੀਜਾ ਦਿਨ ਆ, ਸੰਦੀਪ ਨੇ ਕਿਸੇ ਨਾਲ ਟੱਬਰ ਨਾਲ ਗੱਲ ਨਹੀਂ ਕੀਤੀ। ਇਹ ਇੰਨੀ ਦੁਖੀ, ਉਧਰੋਂ ਅਮਨ, ਇਹ ਤਾਂ ਦੋਵੇਂ ਭੈਣਾਂ ਬਸ ਇੱਥੇ ਹੀ ਜੰਮੀਆਂ ਰਹਿੰਦੀਆਂ, ਨਾ ਕਿਸੇ ਨੂੰ ਬੁਲਾਉਣ ਨਾ। ਅੱਜ ਸਾਡੀ ਸੰਦੀਪ ਦੀ ਇੰਗਲਿਸ਼, ਪੰਜਾਬੀ, ਹਿੰਦੀ ਸਭ ਬਾਹਰ ਆ ਜਾਣਾ। ਇੰਨੇ ਦਿਨਾਂ ਦਾ ਤਾਂ ਬਸ ਐ ਲੱਗਦਾ ਸੀ ਮੌਨ ਵਰਤ ਤੇ ਗਈ ਸੀ, ਹੈਂ। ਪੜ੍ਹਾਈ ਪੜੂਈ ਵੜਦੇ।
ਕਿਸ ਤਰ੍ਹਾਂ ਬਾਹਰ ਆਉਂਦੀ।
ਹਾਂ, ਪੜ੍ਹਾਈ ਪੜੂਈ ਤਾਂ ਸਭ ਖਤਮ ਹੀ ਹੋ ਗਿਆ ਸੀ, ਬੋਲਣੋਂ ਹੀ ਗਈ। ਜਵਾਕਾਂ ਦਾ ਅੱਜ ਸਕੂਲ ਦਾ ਪਹਿਲਾ ਦਿਨ ਤੇ ਇਹ ਤਾਂ ਭਾਈ ਕੁਛ ਸੁੱਝੇ ਨਾ, ਇਹ ਤਾਂ ਕਿਸੇ ਨਾਲ ਗੱਲ ਹੀ ਨਾ ਕਰੇ। ਮੈਨੂੰ ਲੱਗੇ ਵੀ ਖਣੇ ਗੁੱਸੇ ਹੋਈ ਬੈਠੀ ਆ, ਨਾ ਮੇਰਾ ਬੁਲਾਉਣ ਨੂੰ ਜੀ ਕਰੇ ਭਾਈ ਜੇ ਡਰ ਕੇ।
ਸੂਟ ਦੇਣਾ ਵਾ, ਸਿਉਂ ਕੇ ਵੀ ਦੇਣਾ ਅਗਲੇ ਨੂੰ, ਜਦੋਂ ਕੱਢਿਆ ਨਹੀਂ ਹਜੇ ਤੇ ਸਿਉਂ ਕਿੱਥੋਂ ਲਵਾਂਗੇ?
ਓ ਮਾਈ ਗੌਡ, ਇਹ ਤਾਂ ਬਹੁਤ ਗਲਤ ਗੱਲ ਆ। ਪਰ ਚਲੋ ਕੋਈ ਨਾ, ਵਾਹਿਗੁਰੂ ਅੱਗੇ ਅਸੀਂ ਵੀ ਪ੍ਰੇ ਕਰਾਂਗੇ, ਅਰਦਾਸ ਕਰਾਂਗੇ, ਬਾਬਾ ਜੀ ਇਹਨਾਂ ਦੀਆਂ ਮਸ਼ੀਨਾਂ ਨਾ ਖੜ੍ਹਨ, ਚੱਲਦੀਆਂ ਹੀ ਸੋਹਣੀਆਂ ਲੱਗਦੀਆਂ, ਨਹੀਂ ਤਾਂ ਸਾਡੇ ਘਰ ਦਾ ਮਾਹੌਲ ਬਹੁਤ ਖਰਾਬ ਹੋ ਜਾਂਦਾ। ਦੋ ਹੀ ਤਾਂ ਕੁੜੀਆਂ ਸਾਡੇ ਘਰੇ ਗੱਲ ਕਰਨ ਵਾਲੀਆਂ, ਉਹ ਵੀ ਨਹੀਂ ਜਦੋਂ ਬੋਲਦੀਆਂ ਤਾਂ ਫਿਰ ਬੁਰਾ ਲੱਗਦਾ। ਹਰਮਨ ਵਿਚਾਰੀ ਤਾਂ ਉਹੀ ਚੁੱਪ ਕਰਕੇ ਬਹਿੰਦੀ ਨਾ। ਮੈਨੂੰ ਤਾਂ ਹਰਮਨ ਨੂੰ ਇਹ ਹੁੰਦਾ, ਹਾਏ ਰੱਬਾ, ਕਿਤੇ ਸੱਪ ਦੀ ਸਿਰੀ ਤੇ ਪੈਰ ਹੁਣ ਵੀ ਰੱਖਤਾ, ਹੁਣ ਵੀ ਰੱਖਤਾ। ਜਰਾ ਆਪਦੀ ਹਿੰਦੀ ਦੀ ਕਨਵਰਸੇਸ਼ਨ ਸਾਨੂੰ ਵੀ ਸੁਣਾ ਦਿਓ, ਸਾਡੀ ਆਡੀਅੰਸ ਵੀ ਸੁਣਨਾ ਚਾਹੁੰਦੀ ਆ।
ਮੈਂ ਤਾਂ ਭੈਣੇ ਪੰਜਾਬੀ 'ਚ ਗੱਲ ਕਰਦੀ ਉਹਦੇ ਨਾਲ ਵੀ, ਇਹ ਸੰਦੀਪ ਦੀ ਹਿੰਦੀ ਬਾਹਰ ਨਿਕਲ।
संदीप, जरा अपनी हिंदी में सुनाना, क्या बोल रहे थे आप?
ਇਹ ਤੁਹਾਨੂੰ ਪਤਾ ਇਹਨੇ ਬੀਐਡ ਹਿੰਦੀ ਦੀ ਕੀਤੀ ਹੈ, ਇਹਦੀ ਹਿੰਦੀ ਤਾਂ ਬਾਹਰ ਆਉਂਦੀ ਆ।
ਲੈ ਨੀ, ਲੋਕਾਂ ਨੂੰ ਪਤਾ ਲੱਗ ਜੂ ਸਾਡੀ ਕੁੜੀ ਇੰਨੀ ਪੜ੍ਹੀ ਲਿਖੀ ਆ।
ਹੋਰ ਬੀਐਡ ਹਿੰਦੀ ਦੀ ਕੀਤੀ ਹੈ ਇਹਨੇ।
MCA, BEd, Master in Computer Science plus BEd ਕੀਤੀ। ਪੜ੍ਹ ਪੜ੍ਹ ਕੇ ਤੇ ਸੰਦੀਪ ਨੇ ਉਦੋਂ ਕਿਤਾਬਾਂ ਹੀ ਕਾਲੀਆਂ ਕਰਤੀਆਂ ਸੀ, ਇੰਨੀ ਪੜ੍ਹਾਈ ਕੀਤੀ ਸੀ। ਉਦੋਂ ਤਾਂ ਕਹਿੰਦੀ ਬਸ ਪੜ੍ਹਨਾ ਤੇ ਮੈਂ ਹੀ ਪੜ੍ਹਨਾ, ਹੋਰ ਕਿਸੇ ਨੇ ਪੜ੍ਹਨਾ ਨਹੀਂ, ਕਿਸੇ ਨੂੰ ਪੜ੍ਹਨ ਨਹੀਂ ਸੀ ਦਿੰਦੀ। ਤੇ ਹੁਣ ਸੰਦੀਪ
ਹੁਣ ਮੈਂ ਕਿਹਾ ਮਸ਼ੀਨਾਂ ਮੈਂ ਹੀ ਚਲਾਉਣੀਆਂ, ਕਿਸੇ ਹੋਰ ਨੇ ਨਹੀਂ ਚਲਾਉਣੀਆਂ, ਬਸ ਇਹ ਕੰਮ ਮੈਂ ਹੀ ਕਰਨਾ।
ਹੁਣ ਇਹਨਾਂ ਨੂੰ ਸਟੈਪਲਾਈਜ਼ਰ ਚਾਹੀਦਾ ਜੋ ਨਹੀਂ ਹੈ। ਇਹਨਾਂ ਨੂੰ ਇਹਨਾਂ ਦੀ ਮਸ਼ੀਨ ਕਰੰਟ ਮਾਰਦੀ ਹੈ, ਜੋ ਕਿ ਇਹਨਾਂ ਨੇ ਅਰਥ ਨਹੀਂ ਕਰਾਈ ਸੀ। ਟੈਨਸ਼ਨ ਦੇ ਵਿੱਚ ਇਹ ਦੋਨੋਂ ਭੈਣਾਂ।
ਇੱਕ ਬੜੀ ਹਲਕੀ ਹੋ ਗਈ 10 ਮਿੰਟ।
ਪਰ ਮੈਂ ਇਹ ਸਮਝ ਸਕਦੀ ਹਾਂ, ਜਦੋਂ ਜਿਹਦਾ ਕੰਮ ਹੋਵੇ ਨਾ, ਜਦੋਂ ਉਸ ਬੰਦੇ ਦਾ ਕੰਮ ਕਿਸੇ ਦਾ ਵੀ ਰੁਕ ਜਾਵੇ ਨਾ ਜਿਵੇਂ, ਤਾਂ ਉਹ ਬੰਦੇ ਨੂੰ ਹੀ ਸਮਝ ਆਉਂਦਾ ਵੀ ਉਹਦੇ ਤੇ ਕੀ ਬੀਤਦੀ ਆ। ਬਾਕੀ ਆਪਣੇ ਵਾਸਤੇ ਤਾਂ ਇਹ ਗੱਲਾਂ ਹੀ ਆ। ਮੈਂ ਤਾਂ ਇੱਥੇ ਬੈਠੀ ਇਹਨਾਂ ਨੂੰ ਦੇਖ ਦੇਖ ਕੇ ਇੰਜੋਏ ਕਰਦੀ
ਜਦੋਂ ਲੋਕਾਂ ਦੇ ਰਿਪਲਾਈ ਕਰਨੇ ਹੁੰਦੇ ਆ ਵੀ ਮੈਂ ਕਿਵੇਂ ਰਿਪਲਾਈ ਕਰਦੀ, ਕਿੱਦਾਂ ਦਿਲ ਤੇ ਪੱਥਰ ਰੱਖ ਕੇ ਮੈਂ ਜਵਾਬ ਦਿੰਦੀ ਹਾਂ।
ਹੋਰ ਨਾਲੇ ਬੇਇੱਜ਼ਤੀ ਵੀ ਕਰਾਉਣੀ ਪੈਂਦੀ।
ਕਿੰਨੀ ਸਹਿਣ ਸ਼ਕਤੀ ਮੇਰੀ ਹੁੰਦੀ ਆ।
भैया, आप कहाँ से आए हो?
ਇਹ ਆਇਆ ਵੀਰਾ ਬਹੁਤ ਵਾਰੀ ਦੱਸਦਾ, ਕਦੇ ਨਿਹਾਲ ਸਿੰਘ ਕਹਿ ਦਿੰਦਾ, ਕਦੇ ਲੁਧਿਆਣਾ ਕਹਿ ਦਿੰਦਾ, ਕਦੇ ਗੰਗਾ ਨਗਰ, ਕਦੇ ਮਾਨਸਾ।
ਜਾਂਦਾ ਰਹਿੰਦਾ ਵਿਚਾਰਾ, ਪੱਕਾ ਟਿਕਾਣਾ ਨਹੀਂ ਨਾ ਹੁੰਦਾ।
बाहर का काम है ना, जहाँ पे कंप्लेंट है वहाँ तो जाना ही पड़ेगा। अभी कोई जगह।
तो फिर आपका घर कहाँ है? आपका अपना घर कहाँ है?
ਮੇਰਾ ਘਰ ਕੋਈ ਨਹੀਂ, ਮੈਂ ਕਦੀ ਉੱਥੇ, ਕਦੀ ਉੱਥੇ।
आपकी शादी नहीं हुई? शादी नहीं हुई?
नहीं, अभी नहीं उसकी हुई शादी।
तभी इतना घूम फिर रहे हो।
ਵਿਆਹ ਤੂੰ ਪੰਜਾਬ 'ਚ ਹੀ ਕਰਾ ਲੈ, ਇੱਥੇ ਹੀ ਰਹਿ ਜਾ।
ਅਮਨ ਨੇ ਵਿਚੋਲਾ ਕਰਨਾ ਹੈ।
ਪੰਜਾਬ 'ਚ ਹੀ ਆ।
ਅਮਨ ਨੇ ਵਿਚੋਲਣ ਬਣਨਾ ਹੈ ਆਪਕੀ। ਉਹਨੂੰ ਭਲਾ ਵਿਚੋਲਣ ਦਾ ਮਤਲਬ ਨਾ ਪਤਾ ਹੋਵੇ ਤੇ ਮੈਂ ਉਹਦੀ ਵਿਚੋਲਣ ਬਣਾ
ਗੱਲ ਆ ਵੀਰੇ, ਤੂੰ ਪੰਜਾਬ 'ਚ ਹੀ ਵਿਆਹ ਕਰਾ।
ਵੈਸੇ ਸੱਚੇ ਯੂਪੀ ਤੋਂ ਆ, ਉਂਝ ਹੁਣ।
ਇਹਨਾਂ ਨੂੰ 20 ਸਾਲ ਹੋ ਗਏ ਪੰਜਾਬ 'ਚ ਰਹਿੰਦੇ ਨੂੰ।
ਤੇ ਫਿਰ ਪੰਜਾਬੀ ਆ ਗਈ? ਪੰਜਾਬੀ ਬੋਲਣੀ ਆ ਗਈ?
ਤੇ ਬੋਲਣੀ
ਪੰਜਾਬੀ ਤਾਂ ਨਹੀਂ ਬੋਲਣੀ ਆਈ ਹੈ ਨਾ? 20 ਸਾਲਾਂ ਤੋਂ ਪੰਜਾਬੀ ਤਾਂ ਨਹੀਂ ਬੋਲਣੀ ਆਈ।
समझ लेता हूँ।
ਬਸ ਸਮਝ ਨਹੀਂ ਆਈ 20 ਸਾਲਾਂ ਚ ਪੰਜਾਬੀ ਸਮਝ ਨਹੀਂ ਆਈ, ਜੇ 20 ਸਾਲ ਹੋਰ ਪੰਜਾਬ 'ਚ ਰਹਿ ਕੇ ਬੋਲਣੀ ਸਿੱਖ ਜੂਗਾ।
ਓ ਮਾਈ ਗੌਡ, ਤਦ ਤੱਕ ਤੇ ਬੁੱਢਾ ਹੀ ਹੋ
ਪੰਜਾਬੀ ਪਹਿਲੀ ਭਾਸ਼ਾ ਵੀ ਸਾਡੀ, ਉਹ ਬੋਲਣੀ ਜ਼ਰੂਰੀ ਆ।
वो बोलने आता है, लेकिन हम लोग बोलते नहीं।
ਬੋਲਦੇ ਨਹੀਂ ਆ। ਗਾਣੇ ਤਾਂ ਵੀਰੇ ਤੂੰ ਪੰਜਾਬੀ ਲਾਏ ਹੁੰਦੇ ਆ ਹਨਾ ਫੋਨ ਤੇ। ਮੈਂ ਜਦੋਂ ਫੋਨ ਲਾਇਆ ਗਾਣੇ ਤਾਂ ਪੰਜਾਬੀ ਵੱਜਦਾ ਵਿੱਚ।
ਉਹਨੂੰ ਮੈਨੂੰ ਲੱਗਦਾ ਪਤਾ ਵੀ ਨਹੀਂ ਹੋਣਾ ਵੀ ਉਹਦੇ ਪੰਜਾਬੀ ਗਾਣਾ ਲੱਗਾ, ਰਿੰਗ ਟਿਊਨ।
बड़े यहीं पे हुए हैं।
Caller tune.
ਇੱਥੇ ਹੀ ਹੋਇਆ ਵੱਡਾ।
ਅੱਛਾ, ਅੱਛਾ।
ਲੈ, ਫਿਰ ਤੇ ਦੱਸ।
ਪੰਜਾਬ ਦਾ ਹੀ ਹੈ ਤੂੰ ਫਿਰ ਬਸ।
ਪੰਜਾਬੀ ਆ ਫਿਰ ਤਾਂ ਤੂੰ ਵੀਰੇ।
ਬੂ ਨੀ ਬੂ, ਇੰਨੀ ਵੱਡੀ ਗੱਲ ਬਾਪੂ ਨੂੰ, ਅੰਕਲ ਨੂੰ ਆਉਂਦੀ ਆ, ਉਹ ਵੀਰੇ ਨੂੰ ਆਉਂਦੀ। ਮੈਂ ਤੇ
ਤੂੰ ਕਿੱਥੋਂ ਅੰਕਲ ਬਣਾਤਾ?
ਕੁਛ ਜ਼ਿਆਦਾ।
ਆਹੋ, ਜਿਹੜਾ ਅਜੇ ਵਿਆਹਿਆ ਵੀ ਨਹੀਂ ਤੇ ਤੂੰ ਚੱਕ ਕੇ ਉਹਨੂੰ ਅੰਕਲ ਬਣਾਤਾ ਵਾ।
ਕਦੇ ਕਦੇ ਮੇਰੀ ਸਪੈਲਿੰਗ
ਨਹੀਂ, ਤੇਰੀ ਵੀ ਜ਼ਬਾਨ ਕਿੱਧਰ ਨੂੰ ਢਲ ਜਾਂਦੀ ਆ।
ਕਦੇ ਕਦੇ ਮੇਰੀ ਜ਼ਬਾਨ 'ਚ ਵਲ ਪੈ ਜਾਂਦਾ, ਉਹ ਥੋੜਾ ਥੋੜਾ ਜਿਹਾ ਪੈ ਜਾਂਦਾ। ਹੇ ਰੱਬਾ, ਮਾਫ ਕਰੀਂ ਵੀਰੇ, ਸੌਰੀ।
ਤੂੰ ਆਪਦੇ ਚੈਨਲ ਵੀ ਨਿੱਕਾ ਮੋਟਾ ਬਣਾ ਲਾ ਜਾਂ ਵੀਡੀਓ ਚੱਕ ਕੇ ਸੁੱਟ ਦੇ।
ਮੈਂ ਤਾਂ ਤੂੰ ਭੈਣਾਂ ਦਾ ਦੇਖ ਕੇ ਕਿੰਨੀ ਟੈਨਸ਼ਨ, ਕਿੰਨੀ ਗੰਭੀਰਤਾ ਨਾਲ ਇਹਨੂੰ ਚਲਾ ਰਹੀ ਹਾਂ, ਮੈਂ ਕਿਹਾ ਇਹ ਨਹੀਂ ਸਮਝ ਆ ਰਹੀ ਇਹ ਕਰ ਕੀ ਰਹੀਆਂ ਨੇ।
उसमें धागा लगा हुआ है किसमें?
ਤੇਰਾ ਦਿਮਾਗ ਨਹੀਂ ਕੰਮ ਕਰ ਰਿਹਾ ਤਾਂ ਨਹੀਂ ਕਰ ਰਿਹਾ, ਉਹਨਾਂ ਦਾ ਕਰ ਰਿਹਾ।
ਮੈਂ ਤਾਂ ਇਹ ਸੁਣ ਰਹੀ ਸੀ ਮੰਮੀ ਸਾਡੀ ਹਿੰਦੀ ਕਿਵੇਂ ਬੋਲਦੀ।
ਬੋਲ ਲੈਂਦੀ ਆ ਮੰਮੀ, ਕਿਹੜੀ ਹਿੰਦੀ ਨਹੀਂ ਬੋਲਣ ਜਾਣਦੀ ਗੀ?
ਸੂਈ ਹੈਗੀ ਆ, ਧਾਗਾ ਹੈਗਾ।
ਤੁਸੀਂ ਹਿੰਦੀ ਬੋਲਣ ਜ਼ਿਆਦਾ ਜਾਣਦੀਆਂ ਵਾ ਮੇਰੇ ਨਾਲੋਂ।
ਨਹੀਂ, ਆਹ
ਸੰਦੀਪ ਨਾਲੋਂ ਵਧੀਆ ਹਿੰਦੀ ਬੋਲਦੀ ਹੈ।
ਹੈਗਾ।
ਮੰਮੀ ਸੰਦੀਪ ਨਾਲੋਂ ਵਧੀਆ ਹਿੰਦੀ ਬੋਲਦੀ ਹੈ ਨਾ। ਸੰਦੀਪ ਤਾਂ ਹਿੰਦੀ ਦਾ ਸੱਤਿਆਨਾਸ਼ ਹੀ ਕਰਦੀ।
ਸੰਦੀਪ ਤਾਂ ਹਿੰਦੀ ਪੰਜਾਬੀ ਰਗੜ ਕੇ ਤੇ ਉਹ ਚਟਨੀ ਬਣਾ ਦਿੰਦੀ ਆ ਵੀ ਇਹ ਮਿਕਸ ਹੋ ਗਏ ਤੇ ਬਸ ਇੱਕੋ ਕੁਛ ਹੋ ਗਿਆ। ਉਹ ਚ ਲੂਣ ਪਾਇਆ, ਮਿਰਚ ਪਾਈ ਤੇ ਬਸ ਚਟਨੀ ਬਣ ਗਈ। ਵਿੱਚ ਗੰਢਾ ਸੁੱਟ ਦਿੰਦੀ ਆ।
ਇੱਥੇ ਨਾ ਬਣਾਈਆਂ ਤੁਸੀਂ। ਫਾਈਨਲੀ ਚੱਲ।
ਚੱਲ ਹੁਣ ਤੂੰ ਮੈਨੂੰ ਦੱਸ, ਤੇਰੀ ਮਸ਼ੀਨ ਸਹੀ ਹੈ?
ਹਾਂ, ਚੱਲ।
ਹੁਣ ਤੈਨੂੰ ਗੱਲਾਂ ਕਰਨੀਆਂ ਆ ਰਹੀਆਂ?
ਹਾਂ, ਗੱਲਾਂ
ਤੇਰਾ ਡਿਜ਼ਾਈਨ ਸਹੀ ਚੱਲ ਰਿਹਾ? ਇਹਦੇ ਚ ਕੀ ਨੁਕਸ ਪੈ ਗਿਆ ਸੀ ਐਸਾ ਜਿਹੜਾ ਤੁਸੀਂ ਸਾਰਾ ਖਾਣਾ ਪੀਣਾ ਦਾਣਾ ਛੱਡ ਕੇ ਬਹਿ ਗਏ?
अपने पास है डिजाइन।
ਨੁਕਸ ਤਾਂ ਥੋੜਾ ਹੀ ਪਿਆ ਸੀ, ਸਮਝੋਂ ਬਾਹਰ ਹੋਈ ਪਈ ਸੀ ਜਦੋਂ ਉਹ ਕਹਿੰਦੇ ਨਾ ਵੀ ਜ਼ਿਆਦਾ ਟੈਨਸ਼ਨ ਹੋਵੇ।
ਫਿਰ ਹੁਣ ਤੁਸੀਂ ਉਹਨੂੰ ਪੁੱਛ ਲਿਆ ਵੀ ਇਹਦੀ ਗਰੰਟੀ ਲਓਗੇ ਜੇ ਅਸੀਂ ਕਦੇ ਇਹਨੂੰ ਏਦਾਂ ਚੈੱਕ ਕਰ ਲਈਏ?
ਹਾਂ, ਉਹਨੂੰ ਪੁੱਛ ਲਿਆ, ਉਹਨੂੰ ਸਮਝ ਲਿਆ ਸਾਰਾ ਕੁਝ ਤੇ ਉਹਨੇ ਫਿਰ ਦੱਸਿਆ ਉਸ ਹਿਸਾਬ ਨਾਲ।
ਇਹ ਕੁੜੀ ਨੇ ਇਹਦੇ ਛਿੱਡਲ 'ਚ ਨਾ ਧਾਗਾ ਧੁਗਾ ਕਿਤੇ ਫਸ ਗਿਆ ਤੇ ਇਹਨੇ ਨੇ ਦੋਵਾਂ ਭੈਣਾਂ ਨੇ ਸਾਨੂੰ ਮਸ਼ੀਨ ਨਹੀਂ ਖੋਲ੍ਹਣ ਦਿੱਤੀ। ਮੈਂ ਤੇ ਬਹੁਤ ਜ਼ੋਰ ਲਾਇਆ।
ਕਿਉਂਕਿ ਇਹ ਨਵੀਂ ਸੀ, ਗਰੰਟੀ 'ਚ ਬਾਅਦ ਚ ਅਗਲਾ ਨਹੀਂ ਕੋਈ ਪੁੱਛਦਾ, ਅਗਲਾ ਕਹਿੰਦਾ ਤੁਸੀਂ ਆਪ ਤਾਂ ਮਕੈਨਿਕ ਬਣੇ ਰਹੇ, ਹੁਣ ਅਸੀਂ ਕੀ ਕਰੀਏ?
ਪਰ ਥੋੜਾ ਜਿਹਾ ਤਾਂ ਬੰਦੇ ਨੂੰ
ਤੇ ਬਣਨਾ ਚਾਹੀਦਾ, ਉਹਨਾਂ ਨੂੰ ਪੁੱਛ ਕੇ ਬਣਨਾ ਚਾਹੀਦਾ ਮਕੈਨਿਕ। ਇਹ ਥੋੜੀ ਆਪ ਹੀ ਘਰੇ ਖਿਲਾਰ ਕੇ ਬਹਿ ਜਾਓ, ਬਾਅਦ ਜੋੜਨੀ ਨਾ ਆਵੇ।
ਬਾਅਦ ਕੰਮ ਹੋਰ ਵਧਾ ਕੇ ਬਹਿ ਜਾਵੇ।
ਇਹ ਤਾਂ ਗੱਲ ਉਹੀ ਹੋ ਗਈ। ਇਹ ਤਾਂ ਉਹੀ ਗੱਲ ਹੋ ਗਈ, ਕਦੇ ਨੇ ਇੱਕ ਵਾਰੀ ਮੈਂ ਕਿਹਾ ਸਕੂਟਰ ਘਰੇ ਖੋਲ ਕੇ ਬਹਿ ਗਏ।
ਬਾਅਦ ਚ ਪਤਾ ਨਾ ਲੱਗੇ ਵੀ ਟਾਇਰ ਕਿੱਥੇ ਲਾਉਣਾ ਤੇ ਹੈਂਡਲ ਕਿੱਥੇ ਲਾਉਣਾ, ਤੇ ਉਹ ਗੱਲ ਆਪਣੀ ਆਹੋ।
ਬੋਰੀ ਦਾ ਲਾ ਲਿਆ। ਪਰ ਇੱਡੇ ਵੀ ਨਹੀਂ ਮਾੜੇ ਆ ਅਫਸਰ ਤਾਂ, ਜਿੱਥੇ ਜਿੱਥੇ ਖੋਲਾਂਗੇ। ਹੁਣ ਤਾਂ ਅੱਜ ਕੱਲ੍ਹ ਦੇ ਲੋਕਾਂ ਦੇ ਦਿਮਾਗ ਕਿੰਨੇ ਹੋ ਗਏ, ਬੰਦੇ ਕੋਲ ਫੋਨ ਆ, ਫੋਨ 'ਚ ਪਹਿਲਾਂ ਫੋਟੋ ਖਿੱਚ ਲਵੇ ਕਿਹੜੇ ਕਿਹੜੇ ਪਾਰਟ ਕਿੱਥੇ ਲੱਗੇ। भैया, आप बता दो मेरे को पहले, अगर अगली बार हमने इसका काम करना हो, ऐसे फंस जाए तो हम खोल सकते हैं ना इसको?
ਉਹ ਤਾਂ ਉਹਨੇ ਕਿਹਾ ਵਾ, ਉਹਨਾਂ ਨੇ ਪਹਿਲਾਂ ਆਪ ਖੋਲ ਲਿਆ ਨਾ।
हाँ, ये तो हमें हाथ नहीं लगाने देती।
मैं बैठा हूँ।
हाँ, ये तो हाथ नहीं लगाने
ਐ ਸੀ ਵੀ ਤੁਸੀਂ ਗਾਰੰਟੀ ਚ ਕਹਿਣਾ, ਬਾਅਦ ਚ ਤੁਸੀਂ ਕਹਿਣਾ ਆਪ ਖੋਲ ਕੇ ਮਕੈਨਿਕ ਬਣ ਕੇ ਦਿੱਤਾ।
ना, खोलने को दिक्कत नहीं।
बोलना थोड़ी है। ਕਰਾਂਗੇ।
हैं?
बोलने का बोलना थोड़ी मैंने खोल दिया।
हाँ, ये मैंने इसको समझाया, मैंने बोला इसको ये बात।
बोल सकते हो, बोला कि
ये लड़की बहुत बोलती है।
ਨਹੀਂ ਬਈ, ਇੰਨਾ ਪੈਸਾ ਲਾਇਆ, ਫਿਰ ਮੈਨੂੰ ਤਾਂ ਡਰ ਸੀ। ਮੈਂ ਕਿਹਾ ਪਹਿਲਾਂ ਆਪਾਂ ਉਹਨੂੰ ਚੈੱਕ ਕਰਾ ਲਈਏ, ਫੇਰ ਆਪਾਂ ਨੂੰ ਜਦੋਂ ਅਸੀਂ ਜਿੰਨਾ ਅਸੀਂ ਮੱਥਾ ਮਾਰਦੇ ਹੀ ਮਾਰ ਲਿਆ ਸੀ।
ਚਲੋ ਜੀ, ਹੁਣ ਆਪਾਂ ਤੁਹਾਡਾ ਇਹਨਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਆ ਇਹ ਵੀਰੇ ਦਾ ਜਿਹੜਾ ਆਇਆ, ਜਿਹਨੇ ਆ ਕੇ ਵਿਚਾਰੀ ਸਾਡੀ ਮਸ਼ੀਨ ਬਣਾਈ ਤੇ ਸਾਡੀ ਕੁੜੀਆਂ ਦੇ ਚਿਹਰੇ ਤੇ ਰੌਣਕ ਆਈ।
3 ਦਿਨ ਕੰਮ ਖਰਾਬ ਸਾਡਾ ਰੁਕ ਗਿਆ।
ਤੇ ਇਹਨਾਂ ਦਾ ਜਿਹੜਾ ਕੰਮ ਰੁਕਿਆ ਸੀ, ਉਹ ਫਿਰ ਤੋਂ ਚੱਲ ਪਿਆ। ਅੱਗੇ ਤੋਂ ਜੇ ਐਵੇਂ ਦੀ ਮੁਸੀਬਤ ਪਵੇ, ਕੋਸ਼ਿਸ਼ ਕਰਿਆ ਕਰੋ ਵੀਡੀਓ ਕਾਲ ਤੇ ਮਾੜਾ ਜਿਹਾ ਅਸਿਸਟ ਕਰਦਾ। ਆਪਣੇ ਤੋਂ ਬੇਸ਼ੱਕ ਦੀ ਆਪਦੇ ਚਾਰਜ ਲੈ ਲਓ, ਪਰ ਸਾਡੇ ਘਰ ਦਾ ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ। ਇਹ ਤੇ ਕਿਸੇ ਨੂੰ ਬੁਲਾਉਂਦੀਆਂ ਵੀ ਨਹੀਂ ਫਿਰ। ਨਾ ਨਾ।
ਬੁਲਾਵੇ ਕੀ ਬੰਦਾ ਜਿਹੜਾ ਕੰਮ
ਇਹ ਤੇ ਬਸ ਸ਼ਹੀਦੀਆਂ ਪਾ ਜਾਂਦੀਆਂ ਨੇ ਇੱਥੇ ਹੀ। ਇਹ ਨਹੀਂ ਖੜ ਗਈਆਂ ਤੇ ਇਹਨਾਂ ਦੇ ਸਾਹ ਰੁਕ ਗਏ। ਚਲੋ ਜੀ, ਇਸੇ ਦੇ ਨਾਲ ਅੱਜ ਦੇ ਵਲੌਗ the and ਹੁੰਦਾ ਹੈ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਧੰਨਵਾਦ ਤੁਹਾਡਾ।